ਮੈਂ ਹਰਜਿੰਦਰ ਸਿੰਘ ਦੀ ਵਾਈਫ ਬੋਲਦੀ ਆ ਹਰਜਿੰਦਰ ਸਿੰਘ ਮੇਲਾ ਸਾਰਿਆਂ ਨੂੰ ਯਾਦ ਹੋਏਗਾ ਪਟਿੰਡਾ ਤੋਂ ਜਿਹੜੇ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ ਮੈਂ ਉਹਨਾਂ ਦੀ ਵਾਈਫ ਬੋਲਦੀ ਆ ਮੈਂ ਬਹੁਤ ਦਿਨੋਂ ਤੋਂ ਦੇਖ ਰਹੀ ਆ YouTube ਤੇ ਜਾਂ Facebook ਤੇ ਜੋ ਚੱਲ ਰਹੀ ਆ ਅੱਜ ਅੱਜਕੱਲ ਦੀ ਜੋ ਘਟਨਾ ਚੱਲ ਰਹੀ ਏ ਬੜੀ ਹਾਈਲਾਈਟ ਹੋਈ ਜਾ ਰਹੀ ਏ ਪਟਿਆਲਾ ਦੀ ਮਿਸਿਸ ਕਰਨਲ ਬਾਠ ਦੀ ਜੋ ਆਪਣੇ ਪਤੀ ਦੇ ਆਪਣੇ ਬੱਚੇ ਦੀ ਕੁਟਮਾਰ ਦੀ ਵੀਡੀਓ ਨੂੰ ਲੈ ਕੇ ਬਹੁਤ ਅਫੜਾ ਤਕਰੀਰ ਮਚਾ ਰਹੀ ਹੈ ਮੈਂ ਮੇਰਾ ਇਹ ਮੈਸੇਜ ਉਹਨਾਂ ਵਾਸਤੇ ਹੈ ਮਿਸਿਸ ਬਾਠ ਹਾਸਲੇ ਮੈਂ ਉਹਨਾਂ ਨਾਲ ਇੱਕ ਗੱਲ ਕਰਨਾ ਚਾਹਦੀ ਹਾਂ ਕਿਉਂਕਿ ਉਹ ਮੇਰੇ ਪਤੀ ਹਰਜਿੰਦਰ ਸਿੰਘ ਦੀ ਮੂੰਹ ਬੋਲੀ ਭੈਣ ਬਣੀ ਸੀਗੀ ਤੇ ਮੈਂ ਅੱਜ ਉਹਨੂੰ ਇਹ ਪੁੱਛਣਾ ਚਾਹਨੀ ਹਾਂ ਕਿ ਤੇਰਾ ਇਹ ਦਰਦ ਜਿਹੜਾ ਤੂੰ ਦੱਸ ਰਹੀ ਹੈ ਕਿ ਬਹੁਤ ਕੁੱਤੇ ਮਾਰੋ ਇਹ ਤੇਰੇ ਨਾਲ ਤੇ ਤੂੰ ਇਹ ਦਰਦ ਜੋ ਆਪਣਾ ਅੱਜ ਦਿਖਾ ਰਹੀਆਂ ਲੋਕਾਂ ਦੇ ਵਿੱਚ ਇਨਸਾਫ ਦੀ ਲੜਾਈ ਲੜ ਰਹੀਆਂ ਹੱਕ ਦੀ ਲੜਾਈ ਲੜ ਰਹੀ ਹੈ ਲੋਕਾਂ ਨੂੰ ਇਹ ਦੱਸਣੀ ਹੈ ਕਿ ਪੁਲਿਸ ਉਹ ਪ੍ਰਸ਼ਾਸਨ ਬਹੁਤ ਧੱਕਾ ਕਰ ਰਹੇ ਨੇ ਮੈਂ ਰਿਤੂ ਬਾਣਜੀ ਨੂੰ ਇੱਕ ਗੱਲ ਪੁੱਛਣਾ ਚਾਹਣੀ ਆ ਕਿ ਮੈਡਮ ਤੁਸੀਂ ਅੱਜ ਇਸ ਜੋ ਦਰਦ ਤੁਹਾਡਾ ਅੱਜ ਛਲਗਿਆ ਹੈ ਇਹ ਦਰਦ ਅਸੀਂ ਵੀ ਇਹ ਛਲਿਆ ਸੀਗਾ ਔਰ ਤੁਸੀਂ ਉਸ ਟਾਈਮ ਸਾਡੇ ਇਸ ਦਰਦ ਵਿੱਚ ਪਹੁੰਚੇ ਜ਼ਰੂਰ ਸੀ ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸ ਮਕਸਦ ਦੇ ਨਾਲ ਪਹੁੰਚੇ ਸੀਗੇ ਤੁਹਾਡਾ ਉਸ ਟਾਈਮ ਦਾ ਮੈਨੂੰ ਮਕਸਦ ਕਲੀਅਰ ਕਰੋ ਕਿ ਤੁਸੀਂ ਕਿਸ ਵਾਸਤੇ ਆਏ ਸੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਤੁਸੀਂ ਇਨਸਾਨੀਅਤ ਹੀ ਨਾਤੇ ਆਏ ਸੀ ਜਾਂ ਕਿਸ ਪਰਪਸ ਨਾਲ ਆਏ ਸੀ ਸਾਡੇ ਉਸ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਮੇਰੇ ਨਾਲ ਮੇਰਾ ਪੂਰਾ ਬਠਿੰਡਾ ਸ਼ਹਿਰ ਖੜਾ ਸੀ ਕਈ ਸੰਸਥਾਵਾਂ ਜੁੜੀਆਂ ਸੀ ਜਿਹੜੀਆਂ ਸਾਡੇ ਹੱਕ ਲਈ ਲੜਨ ਲਈ ਤਿਆਰ ਸੀ ਸਿੱਧੂ ਮੂਸੇਵਾਲਾ ਦਾ ਪਿਤਾ ਸਾਡੇ ਨੇੜੇ ਗੋਲਣ ਲਈ ਆਇਆ ਸੀ ਨਵਜੋਤ ਸਿੱਧੂ ਬੋਲਣ ਵਾਸਤੇ ਆਏ ਸੀ ਜੋ ਸਾਰੇ ਇਨਸਾਨੀਅਤ ਦੇ ਨਾਤੇ ਆਏ ਸੀ ਨਾ ਕਿ ਉਹਨਾਂ ਦੇ ਕੋਈ ਰਿਸ਼ਤੇਦਾਰੀ ਦੀ ਮੈਡਮ ਤੁਸੀਂ ਤਾਂ ਮੇਰੇ ਪਤੀ ਦੇ ਮੂੰਹ ਬੁਲੀ ਭੈਣ ਬਣੇ ਸੀ ਨਾ ਤੁਸੀਂ ਤਾਂ ਉਹ ਹੱਕ ਵੀ ਨਹੀਂ ਅਦਾ ਕੀਤਾ ਨਾ ਤੁਸੀਂ ਇਨਸਾਨੀਅਤ ਦੇ ਖਾਤੇ ਰਾਏ ਸੀ ਨਾ ਕਿ ਮੂੰਹ ਬੁਲੀ ਭੈਣ ਬਣ ਦੇ ਨਾਤੇ ਆਏ ਸੀ ਉਸ ਨਾਲ ਜੇ ਜੋਸ਼ ਤੁਸੀਂ ਦਿਖਾਇਆ ਹੁੰਦਾ ਇਨਸਾਫ ਦੇ ਲਈ ਲੜਨ ਵਾਸਤੇ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਲੜਨ ਵਾਸਤੇ ਇਹ ਜੋਸ਼ ਉਸ ਤੰਗ ਦਿਖਾਇਆ ਹੁੰਦਾ ਤੇ ਸ਼ਾਇਦ ਤੁਹਾਨੂੰ ਵੀ ਇਨਸਾਫ ਮਿਲ ਜਾਂਦਾ ਤੁਸੀਂ ਤਾਂ ਕਿਸੇ ਹੋਰ ਹੀ ਮਕਸਦ ਵਾਸਤੇ ਆਏ ਸੀਗੇ ਔਰ ਜੋ ਤੱਕਾ ਤੁਸੀਂ ਉਸ ਟਾਈਮ ਸਾਡੇ ਨਾਲ ਕਰ ਗਏ ਉਸ ਦਾ ਨਤੀਜਾ ਅਸੀਂ ਅਜ ਤੱਕ ਭੁਗਤ ਰਹੇ ਹਾਂ ਨਾ ਸਾਨੂੰ ਇਨਸਾਫ ਨਹੀਂ ਲਿਆ ਤੇ ਤੁਹਾਡੇ ਕੀਤੇ ਗਏ ਉਸ ਵਕਤ ਧੱਕੇ ਦੇ ਨਾਲ ਪੂਰਾ ਬਠਿੰਡਾ ਸ਼ਹਿਰ ਪੂਰਾ ਪ੍ਰਸ਼ਾਸਨ ਸਾਡੇ ਖਿਲਾਫ ਹੋ ਗਿਆ ਲੋਕ ਸਾਨੂੰ ਥੂ ਥੂ ਕਰ ਰਹੇ ਕਿ ਅਸੀਂ ਆਪਣੀ ਮਰਜ਼ੀ ਚਲਾਈ ਤੁਸੀਂ ਪਰਿਵਾਰ ਦਾ ਮੈਂਬਰ ਬਣ ਕੇ ਉਸ ਵਕਤ ਜੋ ਵੀ ਕਰ ਗਏ ਫੈਸਲਾ ਉਸ ਦੀ ਜਾਣਕਾਰੀ ਨਾ ਮੈਨੂੰ ਸੀ ਤੇ ਨਾ ਮੇਰੇ ਬੱਚਿਆਂ ਨੂੰ ਸੀ ਜੀ ਅੱਜ ਤੁਸੀਂ ਲੜ ਰਹੇ ਹੋ ਤੁਸੀਂ ਠੀਕ ਠੀਕ ਲੋਕਾਂ ਨੂੰ ਦੱਸ ਰਹੇ ਹੋ ਕਿ ਮੇਰੇ ਹੱਥਾਂ 'ਚ ਖੂਨ ਮੈਂ ਡੁੱਲ ਗਿਆ ਮੇਰੇ ਪਤੀ ਦਾ ਮੇਰੇ ਬੱਚੇ ਦੇ ਸੱਟਾਂ ਵੱਜ ਗਈਆਂ ਮੈਡਮ ਅਸੀਂ ਤਾਂ ਉਸ ਵਕਤ ਆਪਣਾ ਸਾਰਾ ਕੁਝ ਹੀ ਖੋ ਦਿੱਤਾ ਸੀ ਤੇ ਤੁਸੀਂ ਇਨਸਾਨੀਅਤ ਦੇ ਨਾਤੇ ਕੀ ਤੂੰ ਮੂੰਹ ਬੋਲੀ ਭੈਣ ਦੇ ਨਾਤੇ ਕੀ ਤੈਨੂੰ ਤੇ ਇੱਕ ਔਰਤ ਦਾ ਦੁੱਖ ਹੀ ਉਸ ਟਾਈਮ ਸਮਝ ਨਹੀਂ ਆਇਆ ਕਿ ਉਸ ਵਕਤ ਕਿਸੇ ਔਰਤ ਦੀ ਤੂੰ ਮਦਦ ਕਰਨੀ ਚਾਹੀਦੀ ਤੈਨੂੰ ਅਸੀਂ ਆਪਣਾ ਸਾਰਾ ਕੁਝ ਖੋ ਦਿੱਤਾ ਲੇਕਿਨ ਤੂੰ ਜੋ ਲੋਕ ਸਾਡੇ ਨਾਲ ਖੜੇ ਸੀ ਲੜ ਕੇ ਜੋ ਸਾਡੇ ਲਈ ਇਨਸਾਫ ਦੇ ਲਈ ਲੜ ਰਹੇ ਸੀ ਸਾਡਾ ਮੇਰੇ ਬੱਚੇ ਉਸ ਟਾਈਮ ਅਨਾਥ ਹੋ ਗਏ ਤੈਨੂੰ ਉਦੋਂ ਵੀ ਤੱਕ ਨਹੀਂ ਆਇਆ ਸਿਰਫ ਤੂੰ ਆਪਣੀ ਮਨਮਾਨੀ ਕਰ ਲਈ ਆਪਣੀ ਈਗੋ ਸੈਟੀਸਫਾਈ ਕਰ ਲਈ ਤੂੰ ਸਾਰਾ ਕੁਝ ਆਪਣਾ ਮਰਮਨ ਮਰਜ਼ੀ ਚਲਾ ਗਈ ਅਫਸਰਾ ਦੇ ਕੋਲ ਤੇ ਰਿੰਕ ਸੀ ਤੇਰੀ ਪਾਵਰ ਸੀ ਜੇ ਉਹ ਪਾਵਰ ਤੂੰ ਸਾਡੇ ਇਨਸਾਫ ਵਾਸਤੇ ਦਿਖਾਈ ਹੁੰਦੀ ਤਾਂ ਸ਼ਾਇਦ ਸਾਡਾ ਵੀ ਕੁਝ ਬਣ ਗਿਆ ਹੁੰਦਾ ਅੱਜ ਅਸੀਂ ਦਾਦਾ ਜੀ ਉਠੋਖਰਾ ਨਾ ਖਾਰੇ ਹੁੰਦੇ ਸਾਡੇ ਮੇਰੇ ਪਤੀ ਹਰਜਿੰਦਰ ਸਿੰਘ ਮੈਲੇ ਨੂੰ ਇਨਸਾਫ ਮਿਲ ਚੁੱਕਾ ਹੁੰਦਾ ਤੇ ਉਹਦੇ ਬੱਚੇ ਜਿਹੜੇ ਅੱਜ ਜੋ ਭੁਗਤ ਰਹੇ ਨੇ ਉਹ ਸਾਰਾ ਕੁਝ ਸਾਨੂੰ ਅਗਨਾ ਸਹਿਣ ਕਰਨਾ ਪੈਂਦਾ ਜੇ ਤੂੰ ਸਹੀ ਚੱਲੀ ਹੁੰਦੀ ਤੇ ਅੱਜ ਜੋ ਦਰਦ ਤੂੰ ਆਪਣਾ ਦਿਖਾ ਰਹੀਆਂ ਉਸ ਵਕਤ ਅਸੀਂ ਇਸ ਦਰਦ ਦੇ ਵਿੱਚ ਕਿਤੇ ਜ਼ਿਆਦਾ ਅਸੀਂ ਇਸ ਦਰਦ ਦੇ ਵਿੱਚ ਨਹੀਂ ਆਏ ਲੇਕਿ ਸਾਡਾ ਸਾਥ ਦੇਣ ਦੀ ਬਜਾਏ ਇਹ ਜਿਹੜੀ ਪੁਲਿਸ ਅੱਜ ਤੂੰ ਵਰਤਦੀਆਂ ਨਾਉਂਦੇ ਤੁਲੀ ਹੋਈਆਂ ਜਿਨ੍ਹਾਂ ਨੂੰ ਤੂੰ ਅੱਜ ਧੱਕੇ ਕਰ ਰਹੀਆਂ ਤੂੰ ਸਾਡੇ ਵਾਂਗੂ ਬਰਬਾਦ ਕਰਨ ਦੇ ਤੁਲੀ ਹੋਈਆਂ ਇਹ ਉਹੀ ਟੱਬਰ ਨੇ ਜਿਹੜੇ ਤੈਨੂੰ ਉਸ ਟਾਈਮ ਤੈਨੂੰ ਇਹੀ ਚੰਗੇ ਲੱਗ ਰਹੇ ਸੀ ਤੇ ਤੂੰ ਇਹਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਗਈ ਸੀ ਅੱਜ ਇਹ ਪ੍ਰਸ਼ਾਸਨ ਅੱਜ ਇਹ ਪੁਲਿਸ ਸਭ ਤੇਨੂੰ ਦੁਸ਼ਮਣ ਲੱਗ ਰਹੇ ਉਸਨੂੰ ਤੱਕ ਕਿਉਂ ਨਹੀਂ ਲੱਗੇ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਸੀ ਜਾਂ ਸਾਡੇ ਹਰਜਿੰਦਰ ਜੀ ਮੇਲਾ ਜੀ ਦੀ ਜਿਸ ਸਿਸਕਾਰ ਕਰਦੇ ਲਈ ਕਾਹੀ ਪਾ ਰਹੇ ਸੀ ਤੋਂ ਉਹਨਾਂ ਨਾਲ ਰਲ ਕੇ ਪਰਿਵਾਰ ਵੱਲੋਂ ਤੂੰ ਫੈਸਲਾ ਦੇਗੀ ਨਾ ਸੁਗ ਮੈਨੂੰ ਕੋਈ ਹੌਸਲੀ ਮੇਰੇ ਬੱਚੇ ਨਾਬਾਲਗ ਸੀ ਅਸੀਂ ਜਿਸ ਪੀੜਾ ਚ ਗੁਜ਼ਰੇ ਸੀ ਅਸੀਂ ਕਿਸੇ ਵੀ ਫੈਸਲੇ ਕਰਨ ਦੇ ਹੱਕ ਵਿੱਚ ਅਸੀਂ ਬਿਲਕੁਲ ਵੀ ਕਿਸੇ ਫੈਸਲੇ ਦੇ ਕਰਨ ਦੇ ਵਿੱਚ ਹਾਲਾਤ ਵਿੱਚ ਨਹੀਂ ਸੀਗੇ ਲੇਕਿਨ ਤੂੰ ਆਪਣੀ ਚਲਾਈ ਉੱਥੇ ਤੇ ਅੱਜ ਤੈਨੂੰ ਕਿਦਾਂ ਇਹ ਦੁੱਖ ਲੱਗ ਰਹੇ ਆ ਅੱਜ ਕਿਸ ਹੱਕ ਦੇ ਨਾਲ ਤੁਸੀਂ ਧਰਨੇ ਲਾ ਕੇ ਬੈਠੀ ਹੋਈਆਂ ਆ ਸਿਰਫ ਦੋ ਲਪੜੇ ਬੱਚਣ ਦੇ ਨਾਲ ਤੈਨੂੰ ਅੱਜ ਸਾਰਾ ਕੁਝ ਸਭ ਤੇਰੇ ਖਿਲਾਫ ਲੱਗਣ ਲੱਗ ਗਿਆ ਤੈਨੂੰ ਇਹ ਸਭ ਬੁਰੇ ਲੱਗਣ ਲੱਗੇ ਤੈਨੂੰ ਇਹ ਲੱਗ ਰਿਹਾ ਹੈ ਕਿ ਬਸ ਮੈਂ ਵਰਦੀਆਂ ਲਹਾ ਰਿਆਂ ਤੇ ਉਹਨਾਂ ਨੂੰ ਇਦਾਂ ਹੀ ਬਰਬਾਦ ਕਰਾਂ ਮੇਰੀ ਲੋਕਾਂ ਨੂੰ ਵੀ ਲੱਗਿਆ ਕਿ ਇਹ ਮੈਡਮ ਸਿਰਫ ਆਪਣੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਵਾਸਤੇ ਸਭ ਨੂੰ ਬਲੂ ਬਣਾ ਰਹੀਆਂ ਤੇ ਆਪਣੇ ਪਿੱਛੇ ਲਾ ਰਹੀਆਂ ਲੋਕਾਂ ਨੂੰ ਵੀ ਲੱਗਿਆ ਕਿ ਇਹ ਸਿਰਫ ਸੱਚ ਸੁਣਨ ਸੱਚ ਨਾਲ ਸਾਥ ਦੇਣ ਜੇ ਕੁਝ ਅਫਸਰਾਂ ਨੇ ਕੁਝ ਕੋਈ ਕੰਮ ਕੀਤਾ ਤੇ ਉਹਦਾ ਉਹਨਾਂ ਸਹਿਨਾ ਗਾਂਗੀ ਬਚਾਏ ਉਹਨਾਂ ਨੂੰ ਇੱਕ ਗੈਂਗਸਟਰ ਬਣਾ ਦਿੱਤਾ ਯਾਨੀ ਝਟਪਟ ਤਾਰੀ ਇਕੱਠਾ ਨਹੀਂ ਹੋਾਈਦੀ ਮੈਡਮ ਅਗਰ ਕੋਈ ਮਿਸਟਰ ਬਾਠਨੇ ਵੀ ਕੁਛ ਅਗੋਂ ਕੋਈ ਕੀਤਾ ਹੋਊਗਾ ਇਹਦਾ ਕੰਮ ਤਾਂ ਹੀ ਦੋਨਾਂ ਤਰ੍ਹਾਂ ਦੀ ਲੜਾਈ ਹੋਈ ਆ ਜੋ ਵੀ ਹੋਇਆ ਚਲੋ ਬੰਦਪਾਗਾ ਹੋਇਆ ਹੋਣਾ ਨਹੀਂ ਸੀ ਚਾਹੀਦਾ ਲੇਕਿਨ ਮੈਂ ਤਾਂ ਇਹ ਯਾਦ ਦਿਲਾਉਣਾ ਚਾਹਣੀ ਤੁਹਾਨੂੰ ਤੁਹਾਨੂੰ ਇਹ ਦੱਸਣਾ ਚਾਹੀਆ ਕਿ ਤੁਸੀਂ ਉਸ ਵਕਤ ਜੋ ਕਰਕੇ ਗਏ ਸੀ ਨਾ ਇਹ ਤੁਹਾਡੇ ਅੱਗੇ ਹੀ ਆ ਰਿਹਾ ਹੈ ਸਾਹਮਣੇ ਦੋਵੇਂ ਸੋਚਣਾ ਸਮਝਣਾ ਚਾਹੀਦਾ ਹੈ ਤੁਸੀਂ ਅਗਰ ਇਹ ਇਨਸਾਫ ਦੀ ਲੜਾਈ ਹੈ ਹੱਕ ਦੀ ਲੜਾਈ ਹੈ ਧਰਨੇ ਲੱਗੇ ਜਿਹੜੇ ਤੁਸੀਂ ਅੱਜ ਲਾ ਰਹੇ ਹੋ ਸਿਰਫ ਦੋ ਥੱਪੜ ਵੱਜਣ ਦੇ ਨਾਲ ਜਿਹੜੇ ਧਰਨੇ ਲਾ ਕੇ ਬੈਠ ਗੀ ਤੇ ਬਟਿਆਲਾ ਪਿੱਛੇ ਲਾ ਲਿਆ ਜਿੱਦੂ ਉਸ ਵੇਲੇ ਚੀਜ਼ ਕੀਤੀ ਹੁੰਦੀ ਤੇ ਕਿਸੇ ਪਰਿਵਾਰ ਨੂੰ ਉਦੋਂ ਇਨਸਾਫ ਮਿਲ ਜਾਂਦਾ ਕਿਸੇ ਇਨਸਾਫ ਕਿਸੇ ਪਰਿਵਾਰ ਨੂੰ ਉਸ ਟਾਈਮੇ ਹੱਕ ਮਿਲ ਜਾਂਦਾ ਕਿ ਉਹ ਅੱਗੇ ਉਹਨੇ ਜ਼ਿੰਦਗੀ ਕਿਦਾਂ ਜੀਣੀ ਹੈ ਅਨਾਥ ਹੋਏ ਬੱਚਿਆਂ ਨੂੰ ਉਹਨਾਂ ਨੂੰ ਇਨਸਾਫ ਮਿਲ ਜਾਂਦਾ ਸਾਡੇ ਨਾਲ ਐਡਾ ਵੱਡਾ ਧੱਕਾ ਕਰਕੇ ਗਈ ਉਸ ਟਾਈਮ ਤੋਂ ਉਸ ਚੀਜ਼ ਨੂੰ ਯਾਦ ਕਰ ਤੇ ਫਿਰ ਧਰਨੇ ਲਾ ਕਿ ਕਿਸ ਚੀਜ਼ ਦੇ ਲਈ ਲੜਨਾ ਚਾਹੀਦਾ ਹੈ ਸੱਚ ਲਈ ਲੜਨਾ ਚਾਹੀਦਾ ਹੈ ਜਾਂ ਇਹ ਜਲੂਸ ਜਿਹੜਾ ਚੱਡ ਰਹੀ ਹੈ ਉਹਨਾਂ ਲਈ ਲੜਨਾ ਚਾਹੀਦਾ ਹੈ ਤੁਹਾਨੂੰ ਯਾਦ ਹੋਵੇਗਾ ਮੈਡਮ ਜੋ ਵਕ ਤੁਸੀਂ ਬਠਿੰਡੇ 'ਚ ਕੀਤਾ ਸਾਡੇ ਲੱਗੇ ਧਰਨੇ ਚ ਚਕਵਾ ਦਿੱਤੇ ਤੁਸੀਂ ਅਫਸਰशाही ਦੇ ਰੋਬ ਮਾਰ ਕੇ ਤੇ ਤੁਸੀਂ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਗੱਲ ਕੇ ਮੇਰੇ ਜੋ ਬਠਿੰਡਾ ਵਾਸੀ ਸਭ ਧਰਨੇ ਤੇ ਮੇਰਾ 7 ਦਿਨ ਲਈ ਬੈਠੇ ਸੀ ਤੁਸੀਂ ਉਹ ਸਭ ਚਕਵਾ ਦਿੱਤੇ ਤੁਸੀਂ ਕਿਸੇ ਨੂੰ ਵੀ ਉੱਥੇ ਬੈਠਣ ਦਾ ਹੱਕ ਨਹੀਂ ਦਿੱਤਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਫੈਸਲਾ ਕਰ ਦਿੱਤਾ ਮੈਂ ਤੁਹਾਡੇ ਨੂੰ ਤੁਹਾਨੂੰ ਇਹ ਹੀ ਗੁਜਾਰਸ਼ ਕਰਦੀ ਰਹੀ ਕਿ ਮੈਂ ਇੱਕ ਵਾਰ ਆ ਹੈਰੀ ਦਾ ਇੱਕ ਵਾਰ ਮੇਲੇ ਦਾ ਮੂੰਹ ਦੇਖਣਾ ਹੈ ਕਿ ਮੈਨੂੰ ਕਿਸੇ ਨੇ ਦਿਖਾਇਆ ਨਹੀਂ ਤੁਸੀਂ ਮੈਨੂੰ ਨਾਲ ਲੈ ਗਏ ਫੜ ਗਏ ਮੇਲੇ ਦਾ ਮੂੰਹ ਤੇ ਤੁਸੀਂ ਕੀ ਦਿਖਾਉਂਦੇ ਤੁਸੀਂ ਮੈਨੂੰ ਦਫ਼ਤਰਾਂ ਤੇ ਲੈ ਗਏ ਪੁਲਿਸ ਦੇ ਦਫ਼ਤਰਾਂ ਤੇ ਅਫਸਰਾਂ ਦੇ ਦਫ਼ਤਰਾਂ ਤੇ ਲੈ ਕੇ ਗਏ ਜਿੱਥੇ ਮੇਰੇ ਨਾਲ ਮੇਰਾ ਪਰਵਾਜ਼ ਮੇਰੇ ਮਗਰ ਮਗਰ ਭੱਜ ਰਿਹਾ ਸੀ ਤੁਸੀਂ ਦਰਵਾਜ਼ੇ ਬੰਦ ਕਰਾਂਗੇ ਤੁਸੀਂ ਇਹ ਕੰਮ ਕਿਸੇ ਨੂੰ ਅੰਦਰ ਨਹੀਂ ਬੜਨ ਦੇਣਾ असल करा सिर्फ मैं गल करा मैं गल करा अफसर ने अपने लिंक बनाए तुम उन्होंने तो अपने नंबर फीड करा रहे अपने पति की दास करना उस वक्त पोजिशन दस के उन्होंने रोहवा रहे मैनु उस वक्त कोई होश नहीं ना कोई सुध सी क्योंकि जो, जो सापरिया तो बाद लाजमी सी लेकिन किसी भी किस्म का कोई भी साई हाँ भी फैसला नहीं होता ਉਲਟਾ ਸਾਰੇ ਇਹ ਦੁੱਧਾਂ ਵਿੱਚ ਖਵਾ ਦਿੱਤੇ ਲੱਗੇ ਹੋਏ ਜੋ ਕਿ ਲੋਕੀ ਇਨਸਾਫ ਦੀ ਮੰਗ ਕਰਨ ਲਈ ਪੜਦੇ ਸੀ ਇਹਨਾਂ ਸਭ ਕਰਨ ਦੇ ਬਾਅਦ ਵੀ ਤੁਹਾਡਾ ਮਨ ਨਹੀਂ ਭਰਿਆ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਦੀ ਨੇ ਮੈਡਮ ਬੀਤੂ ਬਾ ਜਦੋਂ ਮੇਰੇ ਪਤੀ ਦਾ ਸੰਸਕਾਰ ਤੁਸੀਂ ਕਰਵਾ ਦਿੱਤਾ ਮੇਰੇ ਨਾਬਾਲਗ ਬੱਚੇ ਤੋਂ ਇੰਨੇ پولیس ਦੇ ਵਿੱਚ ਕਿਰੇ ਹੋਏ ਤਾਂ ਤੁਸੀਂ ਇਹ ਕਹਾਂਤਾ ਕਿ ਪਰਿਵਾਰ ਦਾ ਫੈਸਲਾ ਹੈ ਸੰਸਕਾਰ ਕਰੋ ਤੇ ਧਰਨਾ ਚੱਕੋ ਤੇ ਤੁਸੀਂ ਲੋਕਾਂ ਨੂੰ ਮਤਲਬ ਇਹ ਕਹਿ ਕੇ ਤੁਸੀਂ ਕੌਣ ਹੁੰਦੇ ਹੋ ਇੱਥੇ ਬੈਠਣ ਵਾਲੇ ਤੁਸੀਂ ਸਾਰੇ ਦਫਾ ਦਫਾ ਕਰਾ ਦਿੱਤੇ ਸਾਰੇ ਭਜਾ ਦਿੱਤੇ ਤੁਸੀਂ संस्कार करवा देता मेरे बच्चे को बहा के मैनू मेरे बच्चे नहीं मिलन दिता इन्ना होल्ड करके रखी मैडम सत्यब हो गए साछा संस्कार तक रुक के चले गए तुम भोगते नहीं हुए असि तु दिन रात एक करके फोन करते रहे शायद पता नहीं की करा के गए मैडम सू कुछ दसन से नहीं हूँ अगर सा फैसला होना है ਤੁਸੀਂ ਆਜ ਈਨ ਸਾਲ ਉਹ 1.5 ਸਾਲ ਹੋ ਚੱਲਿਆ ਹੈ ਤੁਸੀਂ ਸਾਡੀ ਸ਼ੁਭ ਬੁਧਨੀ ਗੁੱਠੀ ਸਾਡੇ ਨੰਬਰ ਬਲੌਕ ਪਾ ਦਿੱਤੇ ਤੁਸੀਂ ਇੱਕ ਵੀ ਕਾਲ ਚੱਕਰ ਦੀ ਜਵਾਬ ਨਹੀਂ ਉਠਾਈ ਤੁਸੀਂ ਨਾ ਕਦੀ ਕਾਲ ਕੀਤਾ ਨਾ ਸਾਡੀ ਪਹੁੰਚ ਕੇ ਤੁਸੀਂ ਤੁਹਾਨੂੰ ਬਲੌਕ ਲਿਸਟ ਚ ਪਾ ਦਿੱਤਾ ਤੇ ਮੈਂ ਦੇਖ ਰਹੀ ਹਾਂ ਕਿ ਇਹਦਾ ਮਸਲਾ ਭੱਜਦਾ ਨਾਲਿਆ ਤੇ ਬਿੰਦੇ ਤੋਂ ਕੁਛ ਮੇਰੇ ਜਦੋਂ ਪੜਾਵਾ ਨੇ ਦਾ ਬਾਅਦ ਚ ਕੀ ਤੇ ਅੱਜ ਤੁਸੀਂ ਤੁਹਾਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅੱਜ ਤੁਹਾਡਾ ਫੋਨ ਮੇਰੇ ਪਰ ਮੇਰੇ ਬੱਚੇ ਨੂੰ ਵੀ ਆਇਆ ਮੈਨੂੰ ਵੀ ਫੋਨ ਆਇਆ ਲੇਕਿਨ ਮੈਂ ਚੁੱਕ ਨਹੀਂ ਸਕੀ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਸੀ ਤੁਹਾਨੂੰ ਕਹਿਣ ਵਾਸਤੇ ਕਿਉਂਕਿ ਨਾ ਤਾਂ ਮੈਂ ਇੰਨਾ ਦਿਮਾਗ ਰੱਖਦੀ ਹਾਂ ਤੇ ਨਾ ਹੀ ਤੁਹਾਡੇ ਚ ਵੀ ਸਾਡੇ ਬੋਲਣ ਦੀ ਸ਼ਕਤੀ ਹੈ ਕਿ ਅਸੀਂ ਕਿਵੇਂ ਗੱਲ ਕਰ ਸਕਦੇ ਹਾਂ ਮੈਂ ਤਾਂ ਇਹ ਤੁਹਾਨੂੰ ਨੂੰ ਯਾਦ ਲਾਉਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਸਾਡੇ ਨਾਲ ਕਰ ਗਏ ਚਲੋ ਸਾਡਾ ਪਰਮਾਤਮਾ ਸਾਡੇ ਨਾਲ ਹੈ ਸਾਡਾ ਮਾਈ ਨੂੰ ਸਾਡੇ ਨਾਲ ਹੈ ਉਹ ਸਾਡੇ ਸਾਡੇ ਹੱਥ ਲਈ ਉਹ ਆਪੇ ਕੁਛ ਨਾ ਕੁਛ ਕਰੂਗਾ ਤੇ ਬਾਕੀ ਮੇਰੀ ਦੂਸਰੀ ਨੈ ਤੁਹਾਨੂੰ ਨਹੀਂ ਹੈ ਮੈਡਮ ਕਿ ਤੁਸੀਂ ਜੋ ਵੀ ਆਪਣੇ ਆਪ ਸੰਘਰਸ਼ ਲਈ ਜੋ ਵੀ ਕੁਛ ਕਰ ਰਹੇ ਹੋ ਉਹ ਤੁਸੀਂ ਬੇਸ਼ੱਕ ਕਰੋ ਲੇਕਿਨ ਥੋੜਾ ਹਮਨ ਮਰਿਆਦਾ ਦੇ ਵਿੱਚ ਰੱਖ ਕੇ ਕਰੋ ਤੇ ਜ਼ਿਆਦਾ ਬੈਟਰ ਹੋਏਗਾ ਇੱਕ ਗੁਰੂ ਦੇ ਅੰਦੇ ਨਾਤੇ ਇੱਕ ਤੁਸੀਂ ਤੇ ਮੂਹ ਬੁਲੀ ਭੈਣ ਬਣੇ ਸੀਗਾ ਉਸ ਨਾਤੇ ਵੀ ਮੈਂ ਤੁਹਾਨੂੰ ਰਹਿ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਤੁਸੀਂ ਇਹ ਗੰਦੀਆਂ ਗਾਲਾਂ ਪਕਦੇ ਹੋ ਭੈਣਾਂ ਦੇ ਵਾਸਤੇ ਉਹਨੂੰ ਥੋੜਾ ਜਿਹਾ ਕੰਟਰੋਲ ਕਰ ਲਓ ਤੇ ਬਾਕੀ ਜਿਵੇਂ ਤੁਹਾਡੀ ਇੱਛਾ ਤੁਸੀਂ ਕਰੀ ਜਾਓ